ਇਹ ਕੰਧਾਂ ਨੇ ਲੁਧਿਆਣਾ ਦੇ ਕੋਲ ਪੈਂਦੇ ਪਿੰਡ ਗੁੱਜਰਵਾਲ ਦੀਆਂ। ਪਿੰਡ ਹੈ Punjab ਦਾ, ਪਰ ਅੱਜ ਕੱਲ੍ਹ ਤਿਆਰੀ ਹੈ ਇਸ ਨੂੰ ਹਰਿਆਣਵੀ ਲੁੱਕ ਦੇਣ ਦੀ। ਦੁਕਾਨਾਂ ਬਾਹਰ ਹਿੰਦੀ ਵਿੱਚ ਲਿਖੇ ਇਹ ਨਾਂ ਅਤੇ ਮੁਹਾਵਰੇ ਬੇਵਜ੍ਹਾ ਨਹੀਂ ਨੇ। ਇਹ ਸਭ ਹੋ ਰਿਹਾ ਹੈ ਸੁਪਰਸਟਾਰ Aamir Khan ਦੇ ਲਈ।
ये पहली बार है कि Punjab के गांव में एक हिंदी में लिखा हुआ नज़र आ रहा है आपको। ये सारा एक फिल्म का सेट लग रहा है जिसका नाम है Dangal और Aamir Khan साहब शूट के लिए आ रहे हैं यहाँ पे।
ਉਹਨਾਂ ਦੀ ਪ੍ਰੋਡਕਸ਼ਨ ਟੀਮ ਪਹੁੰਚ ਚੁੱਕੀ ਹੈ, ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਸਾਰਾ ਜੋ ਚੀਜ਼ਾਂ ਨੇ ਉਹ ਹਿੰਦੀ 'ਚ ਕਨਵਰਟ ਕਰ ਰਹੇ ਆ ਆਪਾਂ, ਤੇ ਇਸ ਤੋਂ ਇਲਾਵਾ ਜਿਹੜੇ ਬਾਜ਼ਾਰ ਆ ਉਹ ਸਜਾ ਰਹੇ ਆ। ਇੱਕ ਅਸੀਂ ਹਰਿਆਣਵੀ ਜਿਹੜਾ ਲੁੱਕ ਆ ਇਸ ਬਾਜ਼ਾਰ ਨੂੰ ਦੇ ਰਹੇ ਆ।
ਸ਼ਕਲ ਸਿਰਫ ਕੰਧਾਂ ਦੀ ਹੀ ਨਹੀਂ ਬਦਲੀ ਹੈ, ਕੁਝ ਪੰਜਾਬੀ ਲੋਕ ਵੀ ਫਿਲਮ ਦੇ ਵਿੱਚ ਛੋਟੇ ਜਿਹੇ ਕਿਰਦਾਰ ਲਈ ਥੋੜ੍ਹੇ-ਥੋੜ੍ਹੇ ਹਰਿਆਣਵੀ ਲੱਗਣ ਲੱਗ ਪਏ ਨੇ।
मेरा भी छोटा ਜਿਹਾ रोल है। एक तो ये Dangal के बारे में ही है, एक तो बार्बर की चेयर पर बैठना है, दूसरा ये लड़कियों के बारे में थोड़ा बोलना है, भाई कुश्ती कराते हैं, ये है।
बड़ी खुशी की बात है, हमारे गांव में इतने बड़े स्टार पहुंच रहे हैं। सभी खुश हैं भी शूटिंग होगा, गांव का नाम होगा।
Aamir Khan ਦੀ ਇੱਕ ਝਲਕ ਦੇ ਲਈ ਉਤਸ਼ਾਹਿਤ ਗੁੱਜਰਵਾਲ ਦੇ ਵਾਸੀਆਂ ਨੇ ਆਪਣੀ ਦੁਕਾਨਾਂ ਦੇ ਨਾਲ-ਨਾਲ ਦਿਲ ਵੀ ਖੋਲ ਦਿੱਤੇ ਨੇ। ਇਸ ਸਾਰੇ ਤਾਮਝਾਮ ਲਈ Aamir Khan ਜਾਂ ਫਿਰ ਫਿਲਮ ਦੀ ਟੀਮ ਇਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਦੇਵੇਗੀ।
ਲਿਖਣ ਦੇ ਪੈਸੇ ਪੂਸੇ ਵੀ ਦਿੱਤੇ ਇਹਨਾਂ ਨੇ?
ਨਹੀਂ ਜੀ, ਕੁਛ ਨਹੀਂ ਦੇ ਰਹੇ ਹਜੇ ਤਾਂ।
ਕੋਈ ਗੱਲ ਹੋਈ ਪੈਸਿਆਂ ਦੀ?
ਨਹੀਂ ਜੀ, ਅਜੇ ਤਾਂ ਕੁਛ ਨਹੀਂ ਹੋ ਰਹੀ।
पैसे का भी कोई हमने बातचीत नहीं किया, हमारे को कोई लालच नहीं है। नहीं।
ਹੋ ਸਕਦਾ ਵੀ ਉਹ ਦੁਬਾਰਾ ਪੰਜਾਬੀ 'ਚ ਫਿਰ ਲਿਖ ਕੇ ਜਾਣ।
ਤੇ ਕੋਈ ਪੈਸਾ ਪੂਆ ਦਿੱਤਾ?
ਪੈਸਾ ਕੋਈ ਨਹੀਂ ਕਿਸੇ ਨੂੰ ਵੀ ਦਿੱਤਾ ਜੀ।
ਸ਼ਾਇਦ Aamir Khan ਨੂੰ ਇੱਕ ਨਜ਼ਰ ਵੇਖ ਲੈਣਾ ਹੀ ਇਹਨਾਂ ਲਈ ਸਭ ਤੋਂ ਵੱਡਾ ਇਨਾਮ ਹੈ। ਕਿਹਾ ਜਾ ਰਿਹਾ ਹੈ ਕਿ ਫਿਲਮ ਦੀ ਸ਼ੂਟਿੰਗ 15 ਸਤੰਬਰ ਤੋਂ ਸ਼ੁਰੂ ਹੋ ਜਾਵੇਗੀ। ਕਿਲਾ ਰਾਏਪੁਰ ਵਿੱਚ ਵੀ ਫਿਲਮ ਦੇ ਸੈੱਟ ਬਣਾਏ ਜਾ ਰਹੇ ਹਨ। ਸੋ ਅਕਸ਼ੇ ਤੋਂ ਬਾਅਦ Aamir Khan ਹਨ ਜਿਨ੍ਹਾਂ ਨੇ Punjab ਦੇ ਪਿੰਡਾਂ ਨੂੰ ਇੱਕ ਨਵੀਂ ਸ਼ਕਲ ਦਿੱਤੀ ਹੈ।